ਰਤਾਪ ਸਿੰਘ ਬਾਜਵਾ ਦੇ ਪੰਜਾਬ ਬੰਬਾ ਵਾਲੇ ਬਿਆਨ ਤੋਂ ਬਾਅਦ ਉਹਨਾਂ ਦੇ ਖਿਲਾਫ ਐਫਆਈਆਰ ਦਰਜ ਕਰ ਲਈ ਗਈ ਹੈ ਇਸ ਬਿਆਨ ਨੂੰ ਲੈ ਕੇ ਸੂਬਾ ਸਰਕਾਰ ਵੱਲੋਂ ਸਖਤ ਐਕਸ਼ਨ ਕਰਦੇ ਹੋਏ ਐਫਆਈਆਰ ਦਰਜ ਕੀਤੀ ਗਈ ਹੈ ਹੁਣ ਪੰਜਾਬ ਕਾਂਗਰਸ ਵੱਲੋਂ ਵੀ ਐਕਸ਼ਨ ਲੈਂਦੇ ਹੋਏ ਮਾਨ ਸਰਕਾਰ ਖਿਲਾਫ ਪ੍ਰਦਰਸ਼ਨ ਦਾ ਐਲਾਨ ਕਰ ਦਿੱਤਾ ਗਿਆ ਹੈ ਇਸ ਤੋਂ ਇਲਾਵਾ ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਨੇ ਵੀ ਡਟ ਕੇ ਲੜਾਈ ਲੜਨ ਦਾ ਐਲਾਨ ਕਰ ਦਿੱਤਾ ਹੈ ਅਮਰਿੰਦਰ ਸਿੰਘ ਰਾਜਾਵੜਿੰਗ ਨੇ ਆਪਣੇ ਇੰਸਟਾਗ੍ਰam ਅਕਾਊਂਟ ਤੇ ਕੁਝ ਵੀਡੀਓ ਤੇ ਤਸਵੀਰਾਂ ਸਾਂਝੀਆਂ ਕਰਦੇ ਹੋਏ ਇਸ ਦਾ ਵਿਰੋਧ ਕੀਤਾ ਹੈ। ਬਿਊਰੋ ਰਿਪੋਰਟ ਪੀਨੈਨਿਓਲ। ਸਸਿਕਾਲ ਦੋਸਤੋ ਕੀ ਹਾਲ ਹੈ? ਠੀਕ ਠਾਕ ਹੂੰ। ਮੈਂ ਤੁਹਾਡਾ ਆਪਣਾ ਰਾਜਾਵੜੀ। ਸੋ ਅਜੇ ਕੁਝ ਸਾਥੀ ਜੁੜ ਰਹੇ ਆਪਣੇ ਨਾਲ। ਸੋ ਕੀ ਹਾਲ ਹੈ ਸਭ ਠੀਕ ਠਾਕ ਹੋ? ਅੱਛਾ ਮੈਂ ਪਹਿਲਾਂ ਤਾਂ ਵਧਾਈ ਦੇਣਾ ਚਾਹਨਾ ਹੈ ਕਿ ਅੱਜ ਸਵਧਾਨ ਦੇ ਨਿਰਮਾਤਾ ਦਾ ਜਾਨੀ ਕਿ ਬਾਬਾ ਸਾਹਿਬ ਅੰਬੇਦਕਰ ਦਾ ਜਨਮ ਦਿਨ ਹੈ। ਤੇ ਮੈਂ ਅੱਜ ਬਾਬਾ ਸਾਹਿਬ ਅੰਬੇਦਕਰ ਨੂੰ ਸ਼ਾਂਧਾ ਦੇ ਫੁੱਲ ਭੇਟ ਕਰਦਾ ਹੋਇਆ ਉਹਨਾਂ ਦੀ ਯਾਦ ਦੇ ਵਿੱਚ ਮੈਂ ਅੰਮ੍ਰਿਤਸਰ ਸਾਹਿਬ ਵਿਖੇ ਸਮਾਗਮ ਤੇ ਬਾਬਾ ਸਾਹਿਬ ਅੰਬੇਦਕਰ ਦੇ ਪਹੁੰਚ ਰਿਹਾ। جا ਰਹੇ ਹਾਂ ਸੋ ਦੋਸਤੋ ਉੱਥੇ ਬਾਬਾ ਸਾਹਿਬ ਦੇ ਬਾਰੇ ਉਹਨਾਂ ਨੇ ਕੀ ਕੀਤਾ ਇਸ ਦੇਸ਼ ਦੇ ਲੋਕਾਂ ਦੇ ਲਈ ਉੱਥੇ ਚਰਚਾ ਕਰਾਂਗੇ ਨਾਲ ਹੀ ਨਾਲ ਮੈਂ ਅੱਜ ਦਾ ਜਿਹੜਾ ਇਹ ਲਾਈਵ ਹੋ ਰਿਹਾ ਹੈ ਇਹਦੇ ਤੇ ਜਿਸ ਪ੍ਰਕਾਰ ਕੱਲ ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਦੇ ਲੀਡਰ ਉਹਨਾਂ ਤੇ ਸਰਕਾਰ ਨੇ ਜਾਣੀ ਕੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਮਕਦਮਾ ਦਰਜ ਕਰ ਦਿੱਤੇ ਗਏ ਹਨ ਔਰ ਨਾਨ ਬੇਲੇਬਲ ਉਹ ਮਕਦਮੇ ਨੇ ਔਰ ਉਹਨਾਂ ਦੇ ਘਰ ਦੇ ਬਾਹਰ ਨੋਟਿਸ ਲਾ ਦਿੱਤਾ ਗਿਆ ਕਿ ਕੱਲ ਨੂੰ ਤੁਸੀਂ ਪੇਸ਼ ਹੋਣਾ ਹੈ ਲੇਕਿਨ ਅੱਜ ਜ਼ਰੂਰੀ ਰਜਿਵਿਆਂ ਦੇ ਕਰਕੇ ਮੇਰਾ ਖਿਆਲ ਪੁਲਿਸ ਨੂੰ ਉਹਨਾਂ ਦੇ ਨੋਟਿਸ ਦਾ ਜਵਾਬ ਦਿੱਤਾ ਹੈ ਔਰ ਹੋ ਸਕਦਾ ਹੈ ਇਹਰੇ ਬਾਰੇ ਕੱਲ ਸਮੁੱਚੀ ਕਾਂਗਰਸ ਚਰਚਾ ਕਰਕੇ ਅਗਲਾ ਫੈਸਲਾ ਤੁਹਾਨੂੰ ਦੱਸੇਗੀ ਨਾਲ ਹੀ ਨਾਲ ਪਰਚਾ ਕਿਉਂ ਦਰਜ ਕੀਤਾ ਗਿਆ ਜਨਾਬ ਜਨਾਬੇ ਆਲੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਰਾ ਨੇ ਕਿਉਂ ਕੀਤਾ ਮੁਕਦਮਾ ਦਰਜ ਉਹ ਕਹਿਣ ਲੱਗੇ ਕਿ ਪ੍ਰਤਾਪ ਸਿੰਘ ਬਾਜਵਾ ਨੇ ਅਗਲੇ 32 ਹੈਂਡ ਗ੍ਰਨੇਡ ਦੀ ਜਾਣਕਾਰੀ ਦੇਣ ਉਹ ਜਿਹੜੀ ਉਹਨਾਂ ਨੇ ਟੈਲੀਵਿਜ਼ਨ ਤੇ ਕਹੀ ਕਿ ਮੇਰੇ ਕੋਲੇ ਇਨਫੋਰਮੇਸ਼ਨ ਹੈ ਕਿ 18 ਜਿਹੜੇ ਚੱਲ ਚੁੱਕੇ ਐ ਤੇ 32 ਹੋਰ ਬਕਾਇਆ ਬਾਕੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਇਨਫੋਰਮੇਸ਼ਨ ਸਾਨੂੰ ਦੇਣੀ ਸੀ ਭਾਈ ਤੁਹਾਨੂੰ ਕੀ ਦੇਣੀ ਸੀ ਤੁਸੀਂ ਤਾਂ ਇਹ ਗੱਲ ਕਹਿ ਰਹੇ ਹੋ ਵੀ ਜਿਵੇਂ ਤੁਸੀਂ ਪ੍ਰਤਾਪ ਸਿੰਘ ਬਾਜਵਾ ਨੂੰ ਫੋਨ ਕਰਕੇ ਸਲਾਹ ਮੰਗਦੇ ਹੋ ਕਾ ਕਿਸੇ ਵਿਰੋਧੀ ਦੇ ਲੀਡਰ ਨੂੰ ਬੋਲਣ ਦਿੰਦੇ ਹੋ ਤੁਸੀਂ ਤਾਂ ਬੋਲਣ ਨਹੀਂ ਦਿੰਦੇ ਵਿਧਾਨ ਸਭਾ ਜੀ ਵੀ ਇਸ ਪ੍ਰਕਾਰ ਦਾ ਰਵਈਆ ਹੈ ਉਹ ਸਾਰੀ ਦੁਨੀਆ ਜਾਣਦੀ ਹੈ ਸਾਹਿਬ ਜੀ ਤੇ ਹੁਣ ਨਹੀਂ ਤੁਹਾਡੀ ਪੰਜਾਬ ਦੀ ਪੁਲਿਸ ਹੈ ਜਿਹੜੀ ਪੁੱਛਣ ਆਲੀ ਹੋਵੇ ਵੀ ਪੁੱਛਦੀ ਹੋਵੇ ਵੀ ਦੱਸੋ ਸਰ ਤੁਹਾਡਾ ਕੀ ਟਿੱਪਾ ਟਿੱਪਣੀ ਹੈ ਇਹਰੇ ਤੇ ਇਸ ਤਰ੍ਹਾਂ ਦਾ ਸਿਖਾਵਾ ਮਾਹੌਲ ਤੁਸੀਂ ਬਣ ਨਹੀਂ ਦਿੱਤਾ ਪੰਜਾਬ 'ਚ ਪਹਿਲਾਂ ਹੁੰਦਾ ਸੀ ਕਿਸੇ ਸਮੇਂ ਦੇ ਵਿੱਚ ਮੈਂ ਯਾਦ ਕਰਾਂ ਸੰਵਿਧਾਨ ਦੇ ਨਿਰਮਾਤਾ ਦੀ ਗੱਲ ਕਰਾਂ ਜਬਾਬਾ ਸਾਹਿਬ ਅੰਵੇਦ ਕਰਦੀ ਇਹ ਆਪਣੀ ਪਾਰਟੀ 'ਚ ਉਹ ਜਿੱਤੇ ਸਨ ਕੇਵਲ ਇੱਕ ਦੋ ਮੈਂਬਰ ਸਨ ਕਿ ਜਦੋਂ ਕਨਸਟਿਟਿਊਟ ਅਸੈਂਬਲੀ ਦਾ ਨਿਰਮਾਣ ਹੋਇਆ ਉਦੋਂ ਸਰਕਾਰ ਕੋਲੇ ਬਹੁਮਤ ਸੀ ਕਾਂਗਰਸ ਪਾਰਟੀ ਦੀ ਕੋਲੇ 200 ਤੋਂ ਵੱਧ ਲੋਕ ਜਿੱਤੇ ਸਨ ਲੇਕਿਨ ਇਸੇ ਬਾਪਯੂਦ ਵੀ ਬਾਬਾ ਸਾਹਿਬ ਅੰਬੇਦਕਰ ਨੂੰ ਲਾ ਮਨਿਸਟਰ ਬਣਾਇਆ ਗਿਆ ਉਹ ਕਾਂਗਰਸ ਪਾਰਟੀ ਦੇ ਮੈਂਬਰ ਨਹੀਂ ਸੀ ਇਸ ਤਰ੍ਹਾਂ ਆਪੋਜੀਸ਼ਨ ਦੀ ਔਰ ਵਿਰੋਧੀਆਂ ਦੀ ਆਵਾਜ਼ ਸੁਣੀ ਜਾਂਦੀ ਹੈ ਪਰ ਤੁਹਾਨੂੰ ਇਸ ਬਾਰੇ ਕੀ ਪਤਾ ਹੁਣ ਮੈਂ ਜਿਹੜੀ ਗੱਲ ਕਹਿਣੀ ਚਾਹਣਾ ਹੈ ਅਖਬਾਰ 'ਚ ਇਹ ਗੱਲ ਲੱਗੀ ਹੈ ਮੈਂ ਉਹਦਾ ਟਵੀਟ ਵੀ ਕੀਤਾ ਬਾਜਵਾ ਸਾਹਿਬ ਨੇ ਔਰ ਮੈਂ ਉਹਨੂੰ ਰੀਟਵੀਟ ਕਰਕੇ ਪੁਰੀ ਪੁਸ਼ਟੀ ਵੀ ਪ੍ਰੈਸ ਕਾਨਫਰੰਸ ਦੇ ਰਾਹੀਂ ਕੀਤੀ ਹੈ ਹਿੰਦੀ ਅਖਬਾਰ ਨੇ ਲਿਖਿਆ ਕਿ 55 ਹੈਂਡ ਗ੍ਰਨੇਡ ਆਏ ਹੋਏ ਐ ਜਿਹਰੇ ਵਿੱਚੋਂ ਪੁਲਿਸ ਕਹਿ ਰਹੀ ਹੈ ਅਜੇ 9 ਲਾਪਤ ਹੈ ਲੱਭਣੇ ਬਾਕੀ ਐ ਪੁਲਿਸ ਕਹਿ ਰਹੀ ਹੈ ਏਰਾ ਮਨ ਲਓ ਉਹ ਅਖਬਾਰ ਤੇ ਵੀ ਪਰਚਾ ਦੇ ਦਿਓ ਤੇ ਜੇ ਬਾਜਵਾ ਸਾਹਿਬ ਨੇ ਕਹਿਤਾ ਕਿਉਂਕਿ ਜਿਸ ਪ੍ਰਕਾਰ ਦੇ ਹਾਲਾਤ ਹੈ ਹਰ ਵਿਅਕਤੀ ਨੂੰ ਲੱਗਦਾ ਹੈ ਵੀ ਤੜਕੇ ਸੁਨੇਹਾ ਆਇਆ ਹੈਂਡ ਗਰਨੇਡ ਗੰਦਾ ਤੁਹਾਡੀ ਤਾਂ ਇੰਟੈਲੀਜੈਂਸੀ ਫੇਲ ਹੈ ਹੀ ਹੈ ਦਿੱਲੀ ਵਾਲੇ ਨੇ ਤੁਹਾਨੂੰ ਕਿਹਾ ਸੀ 48 ਦਿਨ ਪਹਿਲਾਂ ਕਿਸੇ Hindu ਵਿਅਕਤੀ ਤੇ ਹਮਲਾ ਹੋ ਸਕਦਾ ਹੈ ਲੀਡਰ ਤੇ ਤੇ ਹੋਇਆ ਕਾਲਿਆ ਸਾਹਿਬ ਤੇ ਸੋ ਬਾਜਵਾ ਸਾਹਿਬ ਨੇ ਕਿਹਾ ਮੇਰੇ ਮੁਤਾਬਕ ਹਾਗੇ ਹੋਰ ਹਮਲੇ ਵੀ ਹੋਣੇ ਬਾਕੀ ਐ ਇਹਨਾਂ ਤੇ ਗੌਰ ਫਰਮਾਏ ਔਰ ਇੱਕ ਮੀਡੀਅਮ ਮਾਡੀਅਮ ਜਿਹੜਾ ਚੈਨਲ ਦਾ ਚੁਣਿਆ ਗਿਆ ਉਹਨੇ ਰਾਹੀਂ ਤੁਹਾਨੂੰ ਇਤਲਾਹ ਦੇਣ ਦੀ ਕੋਸ਼ਿਸ਼ ਕੀਤੀ ਚਾਹੀਦਾ ਤਾਂ ਇਹ ਸੀ ਟੈਲੀਫੋਨ ਕਰਕੇ ਪੁੱਛਦੇ ਕਿ ਬਾਜਵਾ ਸਾਹਿਬ ਦੱਸੋ ਕਿਤੇ ਹੋਰ ਘਟਨਾ ਨਾ ਹੋ ਜੇ ਲੇਕਿਨ ਤੁਸੀਂ ਡਰਾਉਂਦਾ ਕੰਮ ਕੀਤਾ ਬਾਜਵਾ ਸਾਹਿਬ ਨੂੰ ਵੀ ਪਰਚਾ ਦੇ ਦਿਓ ਆਵਾਜ਼ ਬੰਦ ਕਰਦੇ ਹੋ ਇਹਨਾਂ ਦੀ ਇਹ ਅੰਦਰ ਟੱਕ ਲੋ ਕਿ ਕਈ ਚਿਰ ਤੋਂ ਤੁਹਾਡੀ ਤਮੰਨਾ ਸੀ ਇਸ ਕੱਲ ਦੀ ਕਿ ਇਹਨਾਂ ਨੂੰ ਅੰਦਰ ਦੇਈਏ ਕਿ ਉਹ ਤਮੰਨਾ ਤੁਸੀਂ ਪੂਰੀ ਕਰਨਾ ਸੇ ਪਰਚਾ ਦੇਤਾ ਇਹ ਗੱਲ ਬਾਜਵਾ ਸਾਹਿਬ ਨਹੀਂ ਕਹਿੰਦੇ ਇਹ ਗੱਲ ਅਸੀਂ ਵੀ ਕਹਨੇ ਆ ਜੋ ਉਹਨਾਂ ਨੇ ਕਿਹਾ ਕਿ ਭਾਈ ਇਸ ਤਰ੍ਹਾਂ ਦੇ ਹਾਲਾਤ ਪੰਜਾਬ ਛੇ ਗਿਆ ਫਿਰ ਕੱਲ ਨੂੰ ਸਾਡੇ ਦੇ ਵੀ ਪਰਚਾ ਦੇ ਦੇਉਗੇ ਪਰ ਇਹ ਗੱਲ ਅੱਜ ਮੈਨੂੰ ਮੇਰੇ ਸਾਥੀਆਂ ਨੇ ਟੈਲੀਫੋਨ ਕੀਤਾ ਬਹੁਤ ਸਾਰਿਆਂ ਨੇ ਜਿਹੜੇ ਪ੍ਰਧਾਨਾਂ ਨੇ ਐਮ ਐਲ ਏ ਸਾਥੀਆਂ ਨੇ ਗੁਰਕੀਰਤ ਜੀ ਦਾ ਆਇਆ ਨਾਗਰਾ ਜੀ ਦਾ ਆਇਆ ਜੀਰਾ ਜੀ ਦਾ ਆਇਆ ਹੋਰ ਕਈ ਸਾਥੀਆਂ ਨੇ ਮੈਨੂੰ ਟੈਲੀਫੋਨ ਕੀਤੇ ਨੌਜਵਾਨ ਸਾਥੀ ਸਾਰੇ ਯੰਗ ਐਮ ਐਲ ਏ ਨੇ ਯਾਰੇ ਤਾਂ ਬੜੀ ਗਲਤ ਗੱਲ ਹੈ ਇਹ ਤਾਂ ਆਪਾਂ ਸਾਰੇ ਕਹਿੰਦੇ ਆ ਫਿਰ ਸਾਰਿਆਂ ਦੇ ਪਰਚਾ ਦੇ ਦਿਓ ਅਖਬਾਰ ਤੇ ਵੀ ਦੇ ਦਿਓ ਸੋ ਇਹ ਗੱਲ ਚੰਗੀ ਨਹੀਂ ਤੁਸੀਂ ਕਿਹਾ ਸੀ 골ਡੀ ਫੜ ਕੇ ਲੈ ਜਾਂਦਾ ਉੱਥੋਂ ਬਾਹਰੋਂ ਇਹ ਵੀ ਤਾਂ ਮਿਸ ਇਨਫੋਰਮੇਸ਼ਨ ਸੀਗੀ ਸੋ ਇਹ ਸਰਾ ਨਹੀਂ ਹੋਣਾ ਚਾਹੀਦਾ ਅਸੀਂ ਸਾਰੇ ਸਾਡੇ ਸੀਐਲਪੀ ਲੀਡਰ ਦੇ ਨਾਲ ਆ ਔਰ ਮੈਂ ਕੱਲ ਵੀ ਕਹਿਆ ਸੀ ਅੱਜ ਵੀ ਕਹ ਰਿਹਾ ਕਿਸੇ ਪਰਵਾਹ ਦੀ ਕਿਸੇ ਗੱਲ ਦੀ ਪਰਵਾਹ ਨਹੀਂ ਕਰਦੇ ਔਰ ਮੈਨੂੰ ਲੱਗਦਾ ਹੈ ਈ ਪਰਮਾਤਮਾ ਚੜ੍ਹਦੀ ਕਲਾ ਰੱਖੇਗਾ ਕਾਂਗਰਸ ਪਾਰਟੀ ਨੂੰ ਪਰ ਤੁਹਾਡੀਆਂ ਇਹ ਹਰਕਤਾਂ ਵੇਖ ਕੇ ਤੁਹਾਨੂੰ ਲੋਕਾਂ ਨੇ ਮਾਫ਼ੀ ਕਰਨਾ ਇਹ ਗੱਲ ਯਾਦ ਰੱਖਿਓ ਮਾਨ ਸਾਹਿਬ ਇਹ ਮਤ ਸਮਝੋ ਬਿੰਤਾ ਬਦਲਦੇ ਰਹਿੰਦੇ ਸੋ ਮੇਰੀ ਗੁਜ਼ਾਰਿਸ਼ ਹੈ ਸਾਰੇ ਮੁਲਕ ਦੇ ਸਾਰੇ ਪੰਜਾਬ ਵਾਲੇ ਇਹ ਗੱਲ ਕਹਿੰਦੇ ਆ ਕੋਈ ਟੀਵੀ ਤੇ ਨਹੀਂ ਕਹਿੰਦਾ ਕੋਈ ਖੁੰਡਾ ਤੇ ਕਹਿ ਰਿਹਾ ਕੋਈ ਸੱਤਾ 'ਚ ਕਹਿ ਰਿਹਾ ਕੋਈ ਵੇੜੇ 'ਚ ਕਹਿ ਰਿਹਾ ਕਿ ਬੰਬ ਧਮਾਕੇ ਹੋ ਰਿਹਾ ਹੈ ਕਰੋ ਨਾ ਕੁਝ ਕਰਦੇ ਹੋਏ ਤਾਂ ਸਾਡੇ ਲੀਡਰ ਤੇ ਤੁਸੀਂ ਸੀਐਲਪੀ ਲੀਡਰ ਤੇ ਪਰਚਾ ਦੇਤਾ ਕੋਈ ਗੱਲ ਨਹੀਂ ਕੱਲ ਨੂੰ ਆਵਾਂਗੇ ਔਰ ਦੇਖਾਂਗੇ ਕਿਸਮੇ ਹੈ ਕਿੰਨਾ ਹੈ ਦਮ ਕੱਲ ਨੂੰ ਆਵਾਂਗੇ ਜਨਾਬ ਔਰ ਸਾਰੇ ਪੰਜਾਬ ਵਾਲਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕੱਲ ਨੂੰ ਆਪਾਂ ਚਰਚਾ ਕਰਾਂਗੇ ਔਰ ਠੀਕ 10:30 ਵਜੇ ਕਾਂਗਰਸ ਕਮੇਟੀ ਦੇ ਦਫਤਰ ਆਪਾਂ ਇਕੱਠੇ ਹੋ ਕੇ ਅੱਗੇ ਵਾਲੀ ਜਿਹੜੀ ਰਣਨੀਤੀ ਐ ਉਹ ਬਣਾਵਾਂਗੇ ਕਿ ਆਪਣੀ ਅਗਲੀ ਰਣਨੀਤੀ ਕੀ ਐ ਸੋ ਮੇਰੀ ਬੇਨਤੀ ਐ ਸਾਰੇ ਲੀਡਰ ਸਹਿਬਾਨਾਂ ਨੂੰ ਜਿਹੜੇ ਵੀ ਕਾਂਗਰਸ ਪਾਰਟੀ ਦੇ ਸਿਪਾ ਸਲਾਰ ਤੇ ਪਿਆਰ ਕਰਨ ਵਾਲੇ ਐ ਜਿ ਸਾਰੇ ਜਾਣੇ ਠੀਕ 10:30 ਵਜੇ ਕਾਂਗਰਸ ਕਮੇਟੀ ਦੇ ਦਫਤਰ ਤੁਸੀਂ ਪਹੁੰਚਣ ਦੀ ਕਿਰਪਾਲਤਾ ਕਰਨੀ ਐ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਤਗੜੇ ਹੋ ਕੇ ਅੱਜ ਤੁਸੀਂ ਸਵਧਾਨ ਵਾਲੇ ਦੇ लड़ाई लड़नी है और इस गुंगी बैरी सरकार का और खास करके मुख्यमंत्री पंजाब का आज मुंह तोड़ मार जवाब भी देना धन्यवाद मिलते हैं फिर